ਲੋ ਜੀ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਕਿਸ ਗਾਣੇ ਦੀ ਧੁਨ ਵੱਜ ਰਹੀ ਹੈ ਇਹ।
ਖੜ ਕੇ। ਵਾਹ ਜੀ ਵਾਹ। ਛਾਂਟ ਲਈ ਪੁੱਤ ਤਿੰਨਾਂ ਚੋਂ ਜੋਰੇ ਨੇ ਬੁਲਾ ਲੈਣਾ।
ਆਹ ਤਾਂ ਛਾਂਟ ਲਈ ਆਈ ਸੀ।
ਛਾਂਟ ਲਿਆ ਬਾ ਠੀਕ ਆ।
ਹਾਂਜੀ।
ਤਿੰਨਾਂ ਦੀ ਇੱਕੋ ਸੇਮ ਹੀ ਆਵਾਜ਼, ਸਾਈਜ਼ ਵੀ ਉਹੀ ਆ, ਐਨ ਵਧੀਆ, ਤੇ ਟਿਊਨ ਆ ਜਿਹੜੀ ਉਹ ਭਰਮੀ, ਜਿੱਥੇ ਵੀ ਉਂਗਲ ਲਾਉਂਦੇ ਆ ਉਹਦਾ ਮਤਲਬ ਅਸਲ ਪੀਸ ਦਾ ਤੋੜਾ ਜਿਹੜਾ ਸਾਨੂੰ ਜਵਾਬ ਮਿਲਣਾ ਚਾਹੀਦਾ ਨਾ, ਉਹ ਮਿਲਦਾ ਇਹਦੇ ਪਰ।
ਤੁਸੀਂ ਹੁਣ ਵੈਸੇ ਬਾਜ਼ਾਰੂ ਤੂੰਬੀਆਂ ਵੀ ਲਿੱਤੀਆਂ ਹੋਣੀਆਂ, ਹੋਰਾਂ ਤੇ ਵੀ ਬਹੁਤ ਤੂੰਬੀਆਂ ਲਿੱਤੀਆਂ ਹੋਣੀਆਂ।
ਮੈਂ ਲੱਕੜ ਦੀਆਂ ਲੱਤੀਆਂ ਪਹਿਲਾਂ, ਜਿਹੜੇ ਹੁੰਦੇ ਨੇ ਨਾ ਗੁਰਦੁਆਰਿਆਂ ਸਾਹਮਣੇ ਉਧਰ ਲੱਕੜ ਦੀ ਤੂੰਬੀ।
ਹਾਂਜੀ
ਸਭ ਤੋਂ ਪਹਿਲੀ ਮੈਂ ਤੂੰਬੀ ਅਨੰਦਪੁਰ ਸਾਹਿਬ ਤੋਂ ਲਈ ਸੀ ਲੱਕੜ ਦੀ।
ਹਾਂਜੀ।
ਅੱਛਾ।
ਉਹਦੇ ਰਿੰਗ ਲੱਗੇ ਹੋਏ ਸੀਗੇ ਇੱਧਰ ਹਨਾ, ਤੇ ਉਹ ਵਜਾਉਣ 'ਚ ਔਖੀ ਹੁੰਦੀ ਜਦ ਤਾਂ ਮੈਨੂੰ ਪਤਾ ਨਹੀਂ ਸੀਗਾ।
ਹਾਂ
ਹੁਣ ਉਸਤਾਦ ਜੀ ਮੈਂ ਦੇਖੇ ਹਨਾ, ਉਸਤਾਦ ਜੀ ਦੀ ਵੀਡੀਓ ਦੇਖੀ ਤੇ ਫਿਰ ਇੱਧਰੋਂ ਹੀ ਤੂੰਬੀਆਂ ਲੈਣੀਆਂ ਨੇ ਹੁਣ। ਬਹੁਤ ਸੋਹਣੀਆਂ ਤੂੰਬੀਆਂ ਬਣਾਉਂਦੇ ਆ।
ਹਾਂ
ਕਿਆ ਫਰਕ ਲੱਗਿਆ ਤੁਹਾਨੂੰ ਉਹਨਾਂ ਤੂੰਬੀਆਂ ਦੇ ਵਿੱਚ ਤੇ ਉਸਤਾਦ ਜੀ ਦੀਆਂ ਤੂੰਬੀਆਂ 'ਚ?
ਜ਼ਮੀਨ ਅਸਮਾਨ ਦਾ ਫਰਕ ਹੈ, ਜਿਵੇਂ ਆਵਾਜ਼ ਦਾ ਫਰਕ ਹੈ ਹਨਾ, ਸਾਈਜ਼ ਦਾ ਫਰਕ ਹੈ ਹਨਾ। ਜਿਵੇਂ ਭਾਰੀ ਹੋ ਲੱਕੜ ਦੀਆਂ ਭਾਰੀ ਹੁੰਦੀਆਂ ਸੀ, ਉਸਤਾਦ ਜੀ ਦੇ ਤੂੰਬੇ ਵੀ ਉਨੇ ਹਲਕੇ ਆ ਵੀ ਜਿੰਨੀ ਤੂੰਬੀਆਂ ਹੁੰਦੀ ਸੀ ਨਾ ਲੱਕੜ ਦੀਆਂ, ਉਹ ਤੋਂ ਜ਼ਿਆਦਾ ਹਲਕੇ ਉਸਤਾਦ ਜੀ ਦੇ
ਹਾਂਜੀ। ਹੂੰ ਹੂੰ।
ਹਾਂ, ਉਹ ਤੋਂ ਹਲਕੀ ਹੈ।
ਤੂੰਬੇ ਨੇ। ਹਾਂਜੀ, ਕੱਦੂ ਦੇ ਬਣੇ ਹੋਏ ਆ ਸਾਰੇ।
ਹਾਂ, ਸਾਰਾ ਇਹ 200 ਗ੍ਰਾਮ ਵਜਨ ਹੈ।
ਅੱਛਾ, ਤੁਸੀਂ ਉਸਤਾਦ ਜੀ ਕੋਲ ਅੱਜ ਕਿੰਨਵੀਂ ਵਾਰ ਆਏ ਹੋ ਤੂੰਬੀਆਂ ਲੈਣ ਜੀ?
ਤੀਜੀ ਵਾਰ ਆਇਆ। ਪਹਿਲੀ ਵਾਰ ਇੱਕ ਤੂੰਬਾ ਲੈ ਕੇ ਗਿਆ ਸੀ ਤੇ ਦੂਜੀ ਵਾਰ ਦੋ ਤੂੰਬੀਆਂ ਲੈ ਕੇ ਗਿਆ ਸੀ ਤੇ ਇਸ ਵਾਰ ਇੱਕ ਬੈਗ ਬਣਵਾਇਆ ਤੇ ਇੱਕ ਆਹ ਤੂੰਬਾ ਲੈ ਕੇ ਚੱਲੇ ਹਾਂ।
ਹਾਂਜੀ। ਅੱਛਾ, ਤੁਸੀਂ ਉਸਤਾਦ ਜੀ ਤੋਂ ਜਿਹੜੀ ਪਹਿਲੀ ਵਾਰ ਤੂੰਬੀ ਲੈ ਗਏ ਸੀ, ਕੋਈ ਤੂੰਬੀ ਦੀ ਆਵਾਜ਼ ਦਾ ਫਰਕ ਤਾਂ ਨਹੀਂ ਪਿਆ ਹੈਗਾ ਜੀ?
ਬਹੁਤ ਸੋਹਣੀ ਆਵਾਜ਼ ਸੀਗੀ। ਮੈਂ ਸਟੇਜ 'ਤੇ ਵਜਾਈ ਹੈ ਨਾ, ਇੰਨੀ ਮਤਲਬ ਉਹ ਤਾਂ ਕੁਛ ਵੀ ਨਹੀਂ ਸੀ ਜਦ ਹੁਣ ਮੈਂ ਆਹ ਵਜਾਇਆ ਬਸ।
ਵੱਜਦੀਆਂ ਤਾੜੀਆਂ ਜੀ ਫਿਰ?
ਹਾਂ, ਬਹੁਤ।
ਬਹੁਤ ਤਾੜੀਆਂ ਵੱਜੀਆਂ।
ਰਿਸਪੌਂਸ ਵਧੀਆ ਮਿਲਦਾ?
ਬਹੁਤ ਸੋਹਣਾ ਰਿਸਪੌਂਸ ਮਿਲਦਾ, ਸਾਰੇ ਪੁੱਛਦੇ ਆ।
ਹਾਂ, ਬੜੇ ਬੜੇ ਕਾਲਜਾਂ 'ਚ ਵਜਾਉਂਦੇ ਆ।
ਅੱਛਾ, ਤੁਹਾਨੂੰ ਜਿੱਦਾਂ ਇੱਕ ਜਿਹੜੀਆਂ ਬਾਜ਼ਾਰੂ ਤੂੰਬੀਆਂ ਹੁੰਦੀਆਂ, ਆਪਾਂ ਲੱਕੜ ਦੀਆਂ ਤੂੰਬੀਆਂ ਵਜਾਉਂਦੇ ਹਾਂ, ਤੇ ਆਹ ਤੂੰਬੀ ਤੁਸੀਂ ਉਸਤਾਦ ਜੀ ਤੋਂ ਲੈ ਕੇ ਵਜਾਈ ਆ, ਇਹਦੇ ਵਿੱਚ ਤੁਹਾਨੂੰ ਟੇਸਟ ਜਿੱਦਾਂ ਇੱਕ ਸਵਾਦ ਅੰਦਰ ਤੇ ਆਉਂਦਾ ਏ,
ਉਹ ਤਾਂ ਉਂਝ ਹੁੰਦੀਆਂ।
ਬਹੁਤ
ਉਹ ਕਿੰਨਾ ਕੁ ਸਵਾਦ ਆਉਂਦਾ ਹੈ ਬਜਾਏ ਤੇ?
ਮਤਲਬ ਉਹਨਾਂ ਦੀ ਇੰਨੀ ਮਤਲਬ ਹੁੰਦੀ ਨਹੀਂ ਜਾਂ ਆਵਾਜ਼ ਸਵਾਦ ਜਿਹਾ ਨਹੀਂ ਆਉਂਦਾ, ਜਿਹੜੀ ਆਹ ਤੂੰਬੀ ਇੰਨੀ ਮਿੱਠੀ ਆਵਾਜ਼ ਹੈ, ਤੂੰਬੇ ਦੀ ਇੰਨੀ ਮਿੱਠੀ ਆਵਾਜ਼ ਹੈ, ਤੂੰਬੀਆਂ ਦੀ ਇੰਨੀ ਟਣਕਵੀਂ ਆਵਾਜ਼ ਹੈ, ਬਹੁਤ ਸੋਹਣੀ ਆਵਾਜ਼ ਹੈ, ਬਹੁਤ ਫਰਕ ਹੈ ਆਵਾਜ਼ ਦਾ।
ਉਹਨਾਂ 'ਚ ਕੁਛ ਨਹੀਂ ਹੁੰਦਾ।
ਵਾਹ, ਲਓ ਜੀ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਕਿਸ ਗਾਣੇ ਦੀ ਧੁਨ ਵੱਜ ਰਹੀ ਹੈ ਇਹ।
ਬਹੁਤ ਧੰਨਵਾਦ। ਇਹ ਫਿਰ ਰੀਜਨ ਹੈ ਪੁੱਤ, ਸੋਧ ਕੇ ਕਿਹੜੀ ਚੀਜ਼ ਬਣਾਈ ਹੋਈ ਆ ਕਿ ਮੈਂ ਖੁਦ ਵਜਾਉਂਦਾ ਏ।
ਹਾਂਜੀ।
ਮੈਂ 1970 ਦਾ ਵਜਾ ਰਿਹਾ, ਜੋ ਕੁਲਦੀਪ ਮਾਨਕ ਸਾਹਿਬ ਦੇ ਗੀਤ ਆਏ ਤੇ ਤੇਰੀ ਖਾਤਰ ਹੀਰੇ ਛੱਡ ਕੇ ਤਖਤ ਹਜ਼ਾਰੇ ਨੂੰ, ਉਹ ਗਾਣੇ ਦਾ ਮੈਂ ਫੈਨ ਹੋਇਆ।
ਹਾਂਜੀ।
ਤਾਂ ਫਿਰ ਮੈਂ ਤਿੱਖੀਆਂ ਤੂੰਬੀਆਂ ਲੱਭੀਆਂ, ਨਹੀਂ ਮਿਲੀਆਂ, ਕਿਤੇ ਮਿਲ ਜਾਂਦੀ ਤੀ, ਕਿਤੇ ਤੋੜ ਦਿੰਦੇ ਤੇ ਅਸੀਂ ਆਪਸ ਵਿੱਚ ਇੱਕ ਦੂਜੇ ਤੇ ਖੋਹ ਕੇ ਤੇਰੇ ਵਰਗੇ ਹੁੰਦੇ ਤੇ ਬਸ ਇਸ ਤਰ੍ਹਾਂ ਕਰਕੇ ਫਿਰ ਜਿੱਦਾਂ ਮੈਂ ਕਿ ਮੈਨੂੰ ਤੂੰਬੀ ਬਾਰੇ ਪੂਰੀ ਨੌਲੇਜ ਹੈ ਵੀ ਤੂੰਬੇ ਦੀ ਆਵਾਜ਼ ਕਿਹੜੀ ਚਾਹੀਦੀ। ਯਮਲਾ ਜੀ ਦੇ ਹੁਣ ਸਾਰਾ ਪਰਿਵਾਰ ਮੇਰੇ ਤੋਂ ਲੈ ਕੇ ਜਾਂਦਾ, ਯਮਲਾ ਜੀ ਦੇ ਪੋਤੇ ਆ ਜਿਹੜੇ ਉਹ ਲੈ ਕੇ ਜਾਂਦੇ, ਸ਼ੈਲੇਂਦਰ ਸਿੰਦੇ ਦਾ ਭਰਾ ਦੋ ਤਿੰਨ ਵਾਰੀ ਉਹ ਆ ਲਿਆ।
ਹੁਣ ਉਹਨਾਂ ਦਾ ਆਰਡਰ ਆਇਆ ਹੋਇਆ
ਮੈਂ ਇੱਕ
ਹਾਂ,
ਅਮਿਤ ਜਮਲਾ ਜੀ ਦਾ ਬੀਨ ਵਾਸਤੇ।
ਬੀਨ ਵਾਸਤੇ ਮੈਂ ਵੀਡੀਓ ਦੇਖੀ ਸੀ ਉਹਨਾਂ ਦੀ, ਵਿਜੇ ਯਮਲਾ ਜੀ ਦੀ, ਜਿਹੜੀ ਉਹਦੇ ਤੋਂ ਤੂੰਬੀ ਵਜਾ ਰਹੇ ਸੀ, ਜਮਾਂ ਆਈ ਤੂੰਬੀਆਂ ਸੇਮ ਬਿਲਕੁਲ।
ਬੀਨ ਵਾਸਤੇ ਉਹਨਾਂ ਬੀਨ ਬਣਾ ਕੇ ਦੇਣੇ। ਹਾਂ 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 ਹਾਂ, ਉਹਦੇ ਨਾਲ ਨਗੋਜਿਆਂ ਨਾਲ।
ਹਾਂਜੀ ਹਾਂਜੀ, ਉਹ ਲੈ ਕੇ ਜਾਂਦੇ ਜਦੋਂ। ਅੱਛਾ ਉਸਤਾਦ ਜੀ, ਇੱਕ ਇਹ ਵੀ ਫਰਕ ਦੱਸੋ ਕਿ ਉਹਨਾਂ ਦੀ ਆਵਾਜ਼ ਜਿਹੜੀਆਂ ਬਾਜ਼ਾਰੂ ਤੂੰਬੀਆਂ ਹੁੰਦੀਆਂ ਔਰ ਆਪਣੀਆਂ ਤੂੰਬੀਆਂ ਤੁਸੀਂ ਬਣਾਉਂਦੇ ਹੋ ਆਪਣੇ ਹੱਥ ਨਾਲ, ਇਹ ਕਿਆ ਫਰਕ ਹੈ ਕਿ ਉਹ ਕਿਉਂ ਨਹੀਂ ਉਹ ਆਵਾਜ਼ ਬਣਦੀ?
ਉਹ ਫਰਕ ਆਏ ਆ ਨਾ, ਹੁਣ ਦੇਖ ਇੱਕ ਬਨੌਟੀ ਫੁੱਲ ਹੋ ਗਿਆ ਕਾਗਜ਼ਾਂ ਦਾ, ਰੰਗ ਕਰ ਲਓ ਗੁਲਾਬ ਦਾ ਫੁੱਲ, ਇਹ ਇੱਕ ਅਸਲ ਹੋ ਗਿਆ।
ਹੂੰ ਹੂੰ ਹੂੰ
ਉਹ ਤਾਂ ਫਿਰ ਫਰਕ ਉਹਨੂੰ ਕਹਿਣਾ ਵੀ ਕਾਹਨੂੰ ਆ ਵੀ ਕਿਆ ਫਰਕ ਹੈ।
ਨਾਲੇ ਇਹਨਾਂ ਨੂੰ ਆਪ ਆਉਂਦੀ ਹੈ।
ਹੂੰ
ਉਹ ਨਹੀਂ, ਉਹ ਤਾਂ ਇੱਕ ਸ਼ੋਅ ਪੀਸ ਹੁੰਦਾ, ਇੱਕ ਜਿੱਕਾ ਮੂਰਤੀ ਪੱਥਰ ਦੀ ਬਣਾਈ ਹੁੰਦੀ, ਇੱਕ ਜਿਉਂਦਾ ਆਦਮੀ ਹੁੰਦਾ,
ਹਾਂ,
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਇੰਨਾ ਫਰਕ ਹੁੰਦਾ। ਆਹ ਚੱਕਰ ਹੁੰਦਾ ਹੈ ਜੀ ਨਾ।
ਇੱਕ ਬੁੱਤ ਹੁੰਦਾ, ਇੱਕ ਜਿਉਂਦਾ ਆਦਮੀ ਹੁੰਦਾ।
ਨਾਲੇ ਵਜਾਉਣੀ ਪਤਾ ਹੈ ਨਾ ਇਹਨਾਂ ਨੂੰ ਵੀ ਕਿਵੇਂ ਵਜਾਉਣੀ ਹੈ, ਕੀ ਕਰਨਾ।
ਹਾਂ, ਵਜਾਇਓ ਜੀ ਉਸਤਾਦ ਜੀ ਫਿਰ ਤੁਸੀਂ ਕੋਈ ਧੁਨ ਇਹਦੇ ਪਰ ਜਿਹੜੀ ਤੁਹਾਡੇ ਦਿਲ ਨੂੰ ਚੰਗੀ ਲੱਗਦੀ ਆ।
ਹਾਂ ਜੀ, ਬਜਾ ਫੇਰ ਮੈਂ ਉਂਗਲਾਂ ਦਿਖਾ ਕੇ ਆਉਂਦਾ।
ਹੂੰ, ਉਹ ਸਭ ਕੁਝ ਆ ਗਿਆ।
ਹਾਂ, ਕਈ ਫੋਟੋ ਲੱਗ ਰਹੇ ਆ।
ਅੱਛਾ, ਆਪਣਾ ਨਾਮ ਦੱਸੋ ਜੀ ਪਹਿਲਾਂ।
ਮੈਂ ਅਨਮੋਲ ਸਿੰਘ ਨਾਮ ਹੈ ਜੀ ਮੇਰਾ।
ਸਨ ਆਫ
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ ਜੀ।
ਆਪਣਾ
ਖਾਸ ਮੋਹਾਲੀ 'ਚ ਰਹਿੰਦੇ ਹੋ ਨਾ ਤੁਸੀਂ?
ਹਾਂ, ਮੋਹਾਲੀ 'ਚ ਰਹਿੰਦਾ।
ਕਿੰਨੇ ਕਿੰਨੇ ਸੈਕਟਰ ਫੇਸ 'ਚ?
9 ਫੇਸ।
ਨੋ ਫੇਸ, ਨੋ ਫੇਸ ਮੋਹਾਲੀ ਦਾ
ਹਾਂਜੀ।
ਹਾਂ, ਆਪਣਾ ਆਪਣਾ ਨੰਬਰ ਵੀ ਦੱਸ ਦੇ ਬੇਟੇ, ਮੋਬਾਈਲ ਨੰਬਰ ਵੀ ਦੱਸ ਦੇ।
ਬਾਈ ਛੋਟਾ ਕਲਾਕਾਰ। ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ ਜੀ।
9888509047।
ਸੋ ਦੋਸਤੋ, ਇਹ ਆ ਸਾਡੇ ਛੋਟੇ ਉਸਤਾਦ, ਸਾਡਾ ਫਿਊਚਰ। ਅੱਗੇ ਵੀ ਮੈਂ ਵੀਡੀਓ ਦੇ ਵਿੱਚ ਦੱਸਿਆ ਸੀ, ਇਹ ਜਿਹੜੇ ਸਾਡੇ ਵਿਰਸੇ ਦੇ ਅਸਲ ਵਾਰਿਸ ਆ, ਜਿਨ੍ਹਾਂ ਨੇ ਮਾਂ ਬੋਲੀ ਪੰਜਾਬੀ ਨੂੰ ਅੱਗੇ ਜਾ ਕੇ ਪ੍ਰਚਾਰਨਾ ਹੈ, ਜਿਨ੍ਹਾਂ ਨੇ ਅੱਗੇ ਜਾ ਕੇ ਮਾਂ ਬੋਲੀ ਪੰਜਾਬੀ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ ਹੈ। ਸੋ ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਇੱਧਰ ਨੂੰ ਕਰੀ ਵੀਡੀਓ। ਇਹ ਦੋਸਤੋ, ਜੇ ਤੁਸੀਂ ਕਹੋ ਨਾ ਵੀ ਬੱਚਾ ਸਿੱਖਿਆ ਇਹ, ਇਸ ਉਮਰ ਦੇ ਵਿੱਚ ਐਡਾ ਬੜਾ ਮਿਊਜ਼ਿਕ ਨਹੀਂ ਸਿੱਖ ਸਕਦਾ ਕੋਈ ਵੀ, ਨਾ ਪੇਟੀ, ਨਾ ਤਬਲਾ, ਨਾ ਕੀਬੋਰਡ, ਨਾ ਕੋਈ ਹਾਰਮੋਨੀਅਮ।
ਹੂੰ
ਵੀ ਜਿਹੜੀ ਇਹ ਤੂੰਬੀ ਫੋਕ ਸਾਜ਼ ਪਰ ਇਹਨਾਂ ਨੇ ਹਾਰਮੋਨੀਅਮ ਜਾਂ ਤੁਸੀਂ ਕੀਬੋਰਡ ਕਹਿ ਲਓ ਜਾਂ ਕੋਈ ਇੰਗਲਿਸ਼ ਕੋਈ ਵੀ ਸਾਜ਼ ਕਹਿ ਲਓ, ਉਹ ਜਿਹੜੇ ਇਹਦੇ 'ਤੇ ਵਜਾ ਤੇ ਇਹ ਕੁਦਰਤੀ ਦੇਣ ਬਖਸ਼ਿਸ਼ ਹੈ। ਇਹਦੇ 'ਤੇ ਮਿਹਰ ਭਰਿਆ ਹੱਥ ਹੈ ਮਾਤਾ ਸਰਸਵਤੀ ਦਾ ਅਤੇ ਮਾਤਾ ਪਿਤਾ ਦਾ। ਅਤੇ ਇਹ ਕੁਦਰਤੀ ਜਿਹੜੀ ਜਿਹਨੂੰ ਕੁਦਰਤ ਕਹਿੰਦੇ ਆ, ਇਹ ਕੁਦਰਤ ਦੇ ਨਾਲ ਤੂੰਬੀ ਵੱਜ ਰਹੀ ਆ। ਕੋਈ ਇਹਦੇ ਵਿੱਚ ਐਡਾ ਬੜਾ ਬਲ ਨਹੀਂ ਹੈਗਾ ਵੀ ਮੈਂ ਤੂੰਬੀ ਵਜਾ ਦੂੰਗਾ। ਇਹ ਅੱਜ ਬੜੇ ਬੜੇ ਕਾਲਜਾਂ ਵਿੱਚ ਅਤੇ ਮਾਤਾ ਗੁਜਰੀ ਕਾਲਜ ਸ੍ਰੀ ਅਨੰਦਪੁਰ ਸਾਹਿਬ ਅਤੇ ਗੋਡ ਗਿਫਟ ਇਹਨਾਂ ਨੂੰ ਮਿਲਿਆ ਅਤੇ ਚੰਡੀਗੜ੍ਹ ਦੇ ਤਕਰੀਬਨ DAV college, BEd college, ਯੂਨੀਵਰਸਿਟੀਆਂ, ਉਹਨਾਂ ਦੇ ਵਿੱਚ ਇਹ ਅੱਜ ਵਜਾ ਰਹੇ ਆ ਸਟੇਜਾਂ ਪਰ।
ਗੋਡ ਗਿਫਟ ਹੈ ਜੀ। ਹੂੰ
ਅਤੇ ਜਿਸ ਤਰ੍ਹਾਂ ਆਪਣਾ ਜੋੜਾ ਜੀ ਵਜਾ ਰਹੇ ਆ ਨਾ, ਉਹਨਾਂ ਦੇ ਬਰਾਬਰੇ ਵਜਾ ਰਹੇ ਆ।
ਹੂੰ
ਚਲੋ ਮੇਰਾ ਖਿਆਲ ਮੈਨੂੰ ਇੰਨਾ ਪਤਾ ਨਹੀਂ ਵੀ ਜੋੜਾ ਜੀ ਨੂੰ ਇਹਨਾਂ ਨੇ ਉਸਤਾਦ ਬਣਾਇਆ ਤਾਂ ਬਹੁਤ ਚੰਗੀ ਗੱਲ ਆ। ਜੇ ਜੋੜਾ ਜੀ ਨੂੰ ਬਣਾਇਆ ਅਤੇ ਧੰਨ ਧੰਨੇ ਹੋ ਜਾਣੀ ਆ।
ਹੂੰ
ਅੱਜ ਉਹਨਾਂ ਦੇ ਬਰਾਬਰੇ ਪਹੁੰਚ ਗਿਆ ਛੋਟਾ ਜਿਹਾ ਬੱਚਾ। ਬਹੁਤ ਕਿਰਪਾ ਮਾਲਕ ਹੈ, ਇਸ ਤਰ੍ਹਾਂ ਹੀ ਕਿਰਪਾ ਰੱਖੇ।
ਕਿਉਂਕਿ ਇਹ ਕਹਿੰਦੇ, ਜਿੱਦਾਂ ਕਹਿੰਦੇ ਹੁੰਦੇ ਆ, ਸ਼ੇਰ ਸਵਾ ਸ਼ੇਰ ਹੋ ਜਾਣਾ।
ਹਾਂ
ਉਧਰ ਜੋੜਾ ਜੀ ਵੀ ਐਨ ਸਿਰਾ ਏ, ਉਧਰੋਂ ਇਹ ਸਾਡਾ ਛੋਟਾ ਵੀਰ ਵੀ ਐਨ ਬਿਲਕੁਲ ਸਿਰਾ ਏ। ਅੱਛਾ ਸਰ, ਇਹ ਬਚਪਨ ਤੋਂ ਹੀ ਸ਼ੌਂਕ ਸੀ ਇਹਨਾਂ ਨੂੰ ਜੀ?
ਇਹਨੂੰ 2 ਕੁ ਸਾਲ ਤੋਂ ਹੀ ਪਿਆ ਜੀ।
ਹਾਂ
ਅੱਛਾ, ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ?
ਇਹ ਜੋੜਾ ਜੀ ਨੂੰ ਦੇਖ ਕੇ ਹੀ ਪਿਆ ਇਹਨੂੰ।
ਹਾਂ
ਅੱਛਾ ਜੀ।
ਇਹ ਨੱਚਿਆ ਸੀਗਾ, ਉਹਨਾਂ ਨੇ ਵਜਾਏ ਸੀ ਉੱਥੇ ਤੁੰਬੀ।
ਹਾਂਜੀ,
ਬਾਵੇ ਉਹ ਪਹਿਲੀ ਵਾਰ ਇਹਦੇ ਨਾਲੇ ਵਜਾਇਆ ਸੀਗਾ ਫਗਵਾੜੇ।
ਹਾਂ, ਭੰਗੜਾ ਪਾ।
ਠੀਕ ਠੀਕ।
ਬਾਵੇ ਇਹਨੂੰ ਉੱਥੋਂ ਦੀ ਉਹਨੂੰ ਦੇਖ ਕੇ ਉਹ ਪੈ ਗਿਆ।
ਤੁਹਾਡੀ ਪੂਰੀ ਸਪੋਰਟ ਹੈ ਜੀ?
ਪੂਰੀ ਪੂਰੀ ਪੂਰੀ।
ਉਹ ਮਨ ਨੂੰ ਖੁਸ਼ੀ ਹੁੰਦੀ ਹੈ ਜੀ ਕਿ ਬੱਚਾ ਬਹੁਤ ਚੰਗੀ ਲਾਈਨ ਨੂੰ ਲੱਗਿਆ, ਹਨਾ?
ਬਹੁਤ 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 ਬਹੁਤ।
ਸੰਗੀਤ, ਕਿਉਂਕਿ ਨਾ ਸੰਗੀਤ ਵਿੱਚ ਹੈ ਪ੍ਰਮਾਤਮਾ ਵੀ ਸੰਗੀਤ ਵਿੱਚ ਹੈ ਜੀ। ਕਿਉਂਕਿ ਆਪਾਂ ਚਾਹੇ ਆਰਤੀ ਕਰ ਲਈਏ, ਗੁਰਬਾਣੀ ਕਰ ਲਈਏ, ਚਾਹੇ ਕੁਰਾਨ ਪੜ੍ਹ ਲਈਏ, ਚਾਹੇ ਬਾਈਬਲ ਪੜ੍ਹ ਲਈਏ, ਅਗਰ ਉਹ ਸੰਗੀਤ ਵਿੱਚ ਨਾ ਹੋਵੇ ਤਾਂ ਉਹ ਵੀ ਆਪਾਂ ਨੂੰ ਚੰਗੀ ਨਹੀਂ ਲੱਗਣੀ।
ਹਾਂਜੀ ਹਾਂਜੀ। ਜੋ ਮਰਜ਼ੀ, ਹਾਂ। ਹਾਂ। ਹਾਂਜੀ
ਸੰਗੀਤ ਵਿੱਚ ਪ੍ਰਮਾਤਮਾ ਵਸਦਾ, ਕਿ ਬੱਚਾ ਤੁਹਾਡਾ ਸੰਗੀਤ ਨਾਲ ਜੁੜਿਆ।
ਹਾਂਜੀ ਹਾਂਜੀ। ਹਰੇਕ ਮਹਾਰਾਜ ਗੁਰੂਆਂ ਨੇ ਹਰੇਕ ਨੇ ਬਾਣੀ ਗਾਈ ਹੈ ਜੀ।
ਹਾਂਜੀ ਹਾਂ,
ਬਿਲਕੁਲ ਬਿਲਕੁਲ
ਇਹਨਾਂ ਨੇ ਸਾਜ਼ਾਂ ਨਾਲੇ ਗਾਈ ਹੈ।
ਸਾਰੇ ਸੰਗੀਤ ਨਾਲ, ਸਾਜ਼ਾਂ ਨਾਲ।
ਬਿਲਕੁਲ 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 ਜੀ।
ਹਾਂ।
ਬਹੁਤ ਧੰਨਵਾਦ ਜੀ ਤੁਹਾਡਾ ਵੀ ਜੋ ਤੁਸੀਂ ਬੱਚੇ ਦੀ ਸਪੋਰਟ ਕਰ ਰਹੇ ਹੋ।
ਪਹਿਲਾਂ ਪਹਿਲਾਂ ਜਿਹੜੀ ਮੈਂ ਸਭ ਤੋਂ ਪਹਿਲੀ ਵਾਰ ਤੂੰਬੀ ਲਈ ਸੀ, ਸਭ ਤੋਂ ਪਹਿਲਾਂ ਜਿਨ੍ਹਾਂ ਨੇ ਮੈਨੂੰ ਸਿਖਾਇਆ, ਜਿਹਨਾਂ ਤੋਂ ਮੈਂ ਤੂੰਬੀ ਦੀ ABCD ਸਿੱਖੀ, ਅੱਜ ਵੀ ਸਿੱਖ ਰਿਹਾ ਜਿਨ੍ਹਾਂ ਤੋਂ, ਉਹ ਜੋਬਨ ਸੁਨਾਮੀ ਉਸਤਾਦ ਜੀ। ਅਤੇ ਹੁਣ ਮੈਂ ਜਿਨ੍ਹਾਂ ਤੋਂ ਅੱਗੇ ਲੈਸਨ ਲੈ ਰਿਹਾ ਉਹ ਨਵਨੀਤ ਜੋੜਾ।
ਹਾਂ
ਇਹ ਦੋਨਾਂ ਨੇ ਮੈਨੂੰ ਬਹੁਤ ਤੂੰਬੀ ਸਿਖਾਈ ਹੈ ਅਤੇ ਇਹਨਾਂ ਕਰਕੇ ਮੈਂ ਅੱਜ ਵਜਾ ਪਾ ਰਿਹਾ।
ਵਾਹ।
ਸੋ ਨਵਨੀਤ ਜੋੜਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਆ ਜੋ ਤੁਸੀਂ ਅੱਗੇ ਇਸ ਤਰ੍ਹਾਂ ਆਪਣੇ ਵਰਗੀ ਆਪਣੇ ਸ਼ਾਗਿਰਦ ਤਿਆਰ ਕਰ ਰਹੇ ਹੋ। ਸੋ ਅਸੀਂ ਤੁਹਾਡਾ ਦੇਣ ਨਹੀਂ ਜੀ ਦੇ ਸਕਦੇ।
ਉਹ ਵੀ ਜਾਣਦਾ ਕਿਹੜਾ ਕਿਹੜਾ ਜਿਹਦਾ ਪਹਿਲਾਂ ਨਾਮ ਲਿਆ ਤਾਂ ਕੌਣ ਤੇ?
ਜੋਬਨ, ਜੋਬਨ
ਜੋਬਨ ਸੁਨਾਮੀ।
ਹਾਂ, ਜੋਬਨ ਸਾਹਿਬ ਨੇ ਕਹਿੰਦਾ ਜਾਣਦਾ ਤੁਹਾਨੂੰ, ਮੈਨੂੰ ਜਾਣਦਾ।
ਸੁਨਾਮੀ ਜੀ। ਅੱਛਾ ਜੀ, ਅੱਛਾ, ਹਾਂ, ਫਿਰ YouTube ਤੇ ਹੈ ਨਾ।
ਹਾਂ
ਉਹ ਜਾਣਦੇ ਨੇ ਤੁਹਾਨੂੰ, ਮੈਂ ਉਹਨਾਂ ਨੂੰ ਫੋਟੋ ਭੇਜੀ ਜਦ ਪਹਿਲਾਂ ਤੂੰਬਾ ਲੈ ਕੇ ਗਿਆ ਸੀ ਤੇ ਉਹਨਾਂ ਨੇ ਮੈਂ ਉਹਨਾਂ ਨੂੰ ਫੋਟੋ ਭੇਜੀ, ਮੈਂ ਕਿਹਾ ਉਸਤਾਦ ਜੀ ਮੈਂ ਨਵਾਂ ਤੂੰਬਾ ਲਿਆਇਆ, ਕਹਿੰਦੇ ਜੈਰਾਮ ਬੇਲਾ ਜੀ ਤੋਂ ਬਣਿਆ ਹੋਇਆ, ਕਹਿੰਦਾ ਹਾਂ ਹਾਂ, ਮੈਂ ਕਿਹਾ ਹਾਂਜੀ।
ਹਾਂ ਹਾਂ ਹਾਂ, ਉਹ ਕਹਿੰਦਾ ਬਹੁਤ ਵਧੀਆ ਗੱਲ।
ਸਾਰੇ ਪਛਾਣ ਲੈਂਦੇ ਆ, ਸਾਰੇ
ਉਹ ਦੇਖ ਕੇ ਪਛਾਣ।
ਹਾਂ, ਹਾਂਜੀ
ਹਾਂ, ਪਛਾਣ ਪਛਾਣ ਲੈਂਦੇ ਪੁੱਤ ਬਹੁਤ।
ਉਸਤਾਦ ਜੀ ਦੇ ਸਾਜ਼ ਸਾਰੇ ਪਛਾਣ ਲੈਂਦੇ ਆ, ਚਾਹੇ ਜਿਹੜਾ ਮਰਜ਼ੀ ਸਾਜ਼ ਹੋਵੇ, ਚਾਹੇ ਬੁੱਧੂ ਹੋਵੇ, ਚਾਹੇ
ਹਾਂਜੀ ਹਾਂਜੀ,
ਹਾਂ,
ਤੂੰਬਾ, ਦੋ ਤਾਰਾ, ਦੇਖੋ ਸਾਰੇ ਸਾਜ਼ ਪਏ।
ਬਿਲਕੁਲ ਬਿਲਕੁਲ ਜੀ।
ਤਕਰੀਬਨ ਕਲਾਕਾਰ ਤਾਂ ਤਕਰੀਬਨ ਸਾਰੇ ਜਾਣਦੇ ਆ।
ਹਾਂਜੀ।
ਦੇਖੋ, ਉੱਥੇ ਤੇ ਅਮਰੀਕਾ ਤੋਂ ਮਾਨਕੀ ਆਇਆ ਤਾ ਜੀ, ਜਿਹਨੇ ਗਾਇਆ ਤਾਂ ਪੈਸਾ ਪੈਸਾ ਕਰਕੇ।
ਸੋ ਦੇਖੋ ਦੋਸਤੋ, ਇੱਥੇ ਬਣਦੇ ਆ ਪੰਜਾਬੀ ਲੋਕ ਸਾਜ਼, ਸੋ ਇੱਥੋਂ ਬਣ ਕੇ ਜਾਂਦੇ ਆ।
ਅੱਛਾ ਅੱਛਾ।
ਇਹ ਸਾਡਾ ਛੋਟਾ ਵੀਰ ਜੋ ਮੋਹਾਲੀ ਤੋਂ ਨੌ ਫੇਸ ਤੋਂ ਆ, ਇਹ ਤੀਸਰੀ ਵਾਰ ਅੱਜ ਤੂੰਬੀਆਂ ਲੈਣ ਆਏ ਆ।
ਸਪੈਸ਼ਲ ਤੂੰਬੀਆਂ ਲੈਣ ਆਇਆ ਤਾ ਸੱਤ ਤੂੰਬੀਆਂ।
ਸੋ ਬੜੇ ਹੀ ਸਮਰਾਟ ਕਹਿ ਸਕਦੇ ਆ ਜੀ ਅਸੀਂ ਆਪਣੇ ਛੋਟੇ ਵੀਰ ਨੂੰ।
ਕਿਸੇ ਨੂੰ ਵੀ ਇਹ ਤੂੰਬੀ ਕਿਸੇ ਵੀ ਸਾਜ਼ ਦੀ ਲੋੜ ਹੋਵੇ, ਜਿਨ੍ਹਾਂ ਨੇ ਆਪਣੇ ਹਿਸਾਬ ਦਾ ਬਣਵਾਉਣਾ ਹੋਵੇ, ਉਹ ਇੱਧਰ ਆ ਸਕਦੇ ਨੇ ਤੇ ਜਾਂ ਫਿਰ ਕਿਤੇ ਫੋਨ 'ਤੇ ਵੀ ਦੱਸ ਸਕਦੇ ਆ, ਉਸਤਾਦ ਜੀ ਤੁਹਾਡੇ ਸਾਹਮਣੇ ਬੈਠ ਕੇ ਸਾਜ਼ ਬਣਾਉਣਗੇ ਤੇ ਤੁਹਾਨੂੰ ਦੇਣਗੇ।
ਸੋ ਬਹੁਤ ਬਹੁਤ ਧੰਨਵਾਦ ਸਰ। ਸੋ ਦੋਸਤੋ, ਕਿਸੇ ਵੀ ਦੋਸਤ ਨੂੰ ਪੰਜਾਬੀ ਲੋਕ ਸਾਜ਼ ਦੀ ਜ਼ਰੂਰਤ ਹੋਵੇ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਜੀ ਉਸਤਾਦ ਜੀ ਦਾ। ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਉਸਤਾਦ ਜੀ ਨਾਲ ਗੱਲਬਾਤ ਕਰਕੇ ਆਨਲਾਈਨ ਵੀ ਤੁਸੀਂ ਲੋਕ ਸਾਜ਼ ਮੰਗਵਾ ਸਕਦੇ ਹੋ। ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਅਸੀਂ ਆਨਲਾਈਨ ਪਾਰਸਲ ਕਰ ਦਿੰਦੇ ਜੀ, ਕੋਰੀਅਰ ਰਾਹੀਂ ਅਸੀਂ ਤੁਹਾਡੇ ਕੋਲ ਹੋਮ ਡਿਲੀਵਰੀ ਕਰ ਦਾਂਗੇ। ਇਹ ਆਲ ਵਰਲਡ ਅਸੀਂ ਹੋਮ ਡਿਲੀਵਰੀ ਕਰਦੇ ਹਾਂ ਜੀ, ਤੇ ਤੁਸੀਂ ਇੱਥੇ ਆ ਕੇ ਵੀ ਕੋਲ ਬਹਿ ਕੇ ਵੀ ਪੰਜਾਬੀ ਲੋਕ ਸਾਜ਼ ਬਣਵਾ ਕੇ ਲਿਜਾ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, thank you. ਲੋ ਜੀ ਦੋਸਤੋ, ਕਮੈਂਟ ਕਰਕੇ ਦੱਸਿਓ ਵੀ ਕਿਸ ਗਾਣੇ ਦੀ ਧੁਨ ਵੱਜ ਰਹੀ ਹੈ ਇਹ।
ਖੜ ਕੇ। ਵਾਹ ਜੀ ਵਾਹ।